ਬਾਹੀ ਗੁਰਜੀਕਾ ਖਾਲਸਾ ਬੰਦ ਗੁਰਜੀਕ ਕੇ ਫਤਿਹ ਬੀਬਾ ਜੰਗੀਰ ਕੌਰ ਸ਼ਰਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਭਾਈ ਅਨਰੇਜ ਸਿੰਘ ਢੱਡਰੀਆਂ ਵਾਲਿਆਂ ਕੋਲ ਜਾਂਦੇ ਤੇ ਬੜੀ ਜ਼ੋਰ ਤੇ ਨਾਲ ਉਹ ਬੀਬਾ ਜੀ ਨੂੰ ਨਾਲ ਖੜਾ ਕੇ ਇੱਕ ਸਟੇਟਮੈਂਟ ਦਿੰਦੇ ਆ ਸਭ ਤੋਂ ਪਹਿਲਾਂ ਇਹ ਕਹਿੰਦੇ ਆ ਕਿ ਕੁਲਦੀਪ ਸਿੰਘ ਗੜਗਾਜ ਜਿਹੜੇ ਜੱਥੇਦਾਰ ਨੇ ਉਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਸਿੱਖ ਪ੍ਰਚਾਰ ਲਈ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲੇਗੇ ਦੂਜੀ ਗੱਲ ਕਹੀ ਕਹਿੰਦੇ ਮੈਂ ਸੁਖਵੀਰ ਨੂੰ ਕਿਹਾ ਸੀ ਕਿ ਤੁਸੀਂ ਬੀਬੀ ਜੰਗੀਰ ਕੌਰ ਨੂੰ ਪ੍ਰਧਾਨਗੀ ਤੋਂ ਨਾ ਹਟਾਓ ਉਹਨੇ ਸਟੇਟਮੈਂਟ ਕਦੋਂ ਦਿੱਤੀ ਗਈ ਜਦੋਂ ਬੀਬੀ ਜੰਗੀਰ ਕੌਰ ਅਕਾਲ ਤਖਤ ਤੋਂ ਜਾਂ ਕਹਿ ਲਈ ਅਕਾਲੀ ਦਲ ਤੋਂ ਬਾਗੀ ਹੈ ਉਹ ਆਪਣਾ ਅਕਾਲੀਰਲ ਬਣਾਉਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹੁਣ ਬਾਗੀ ਧੜੇ ਨੂੰ ਜਾਂ ਬੀਬੀ ਜੰਗੀਰ ਕੌਰ ਨੂੰ ਪਤਾ ਹੈ ਮਿੱਟੜੀਆਂ ਵਾਲਿਆਂ ਦੇ ਪਿੱਛੇ ਨੇੜੇ ਲੋਕ ਨੇ ਜਿਹੜੀ ਜਨਤਾ ਹੈ ਪੰਜਾਬ ਦੀ ਬਹੁਤ ਜ਼ਿਆਦਾ ਵੱਡਾ ਹਿੱਸਾ ਹੈਗਾ ਉਹਨੂੰ ਕਿੱਦਾਂ ਕਵਰ ਕੀਤਾ ਜਾਵੇ ਔਰ ਇੱਥੋਂ ਤੱਕ ਵੀ ਨੇੜਿਓ ਗੱਡੀ ਵਗੈਰਾ 2 ਟਾ 1 ਕਰੋੜ ਦੀ ਦਿੱਤੀ ਹੈ ਹੁਣ ਮੈਨੂੰ ਨਾਂ ਨਹੀਂ ਪਤਾ ਉਹਦਾ ਡਿਫੈਂਡਰ ਵਗੈਰਾ ਪਤਾ ਨਹੀਂ ਕੁਛ ਹੈਗਾ ਕੰਨ ਸ਼ਾਇਦ ਉਹ ਵੀ ਇਤਰੋਂ ਤੋਹਫਾ ਦਿੱਤਾ ਗਿਆ ਹੋਵੇ ਹੋ ਸਕਦਾ ਚਰਚਾਵਾ ਛੜੀਆਂ ਹੋਈਆਂ ਨੇ ਚਲੋ ਕੋਈ ਨਹੀਂ ਉਸ ਪਾਸੇ ਤਾਂ ਨਹੀਂ ਮੈਂ ਜਾਣਾ ਬਹੁਤ ਵੱਡੇ ਪ੍ਰਚਾਰਕ ਨੇ ਉਹਨਾਂ ਵਾਸਤੇ ਇਹ 2 ਟੋ 2 ਟਾ 1 ਕਰੋੜ ਦੀ ਗੱਡੀ ਕੋਈ ਬਹੁਤ ਹੀ ਵੱਡੀ ਗੱਲ ਲਈ ਕੋਈ ਬਹੁਤ ਤੇ ਮਹਨੇ ਨਹੀਂ ਰੱਖਦੀ ਇਹ ਲੋਕਾਂ ਦੀਆਂ ਚਰਚਾਵਾਂ ਨੇ ਸੱਚੀ ਹੋ ਵੀ ਸਕਦੀ ਇਹ ਗੱਲ ਤੇ ਇਹ ਜਦੋਂ ਸਟੇਟਮੈਂਟ ਸਾਹਮਣੇ ਆਈ ਉਦੋਂ ਕਲਦੀਪ ਸਿੰਘ ਗੜਗਾਜ ਬੋਲੇ ਕਿਉਂਕਿ ਅਸੀਂ ਵੀ ਚਾਹੁੰਦੇ ਆ ਜਿਹੜੇ ਸਿੱਖ ਪ੍ਰਚਾਰਕ ਨੇ ਉਹ ਸਾਨੂੰ ਸਹਿਯੋਗ ਕਰਨ ਔਰ ਇਹ ਵੀ ਕਿ ਆ ਕਿ ਢੜੀਆਂ ਵਾਲੇ ਕਾਲ ਤੱਕ ਤੇ ਆ ਜਾਣ ਆਪਣਾ ਸਪਸ਼ਟਿਕਰਨ ਦੇਣ ਵਿਚਾਰ ਕੀਤੀ ਜਾਵੇ ਨਾਲ ਕਿਹਾ ਕਿ ਜਿਹੜੀਆਂ ਪਰੰਪਰਾਵਾਂ ਨੇ ਸੰਸਥਾਵਾਂ ਨੇ ਸਿੱਖ ਗੁਰੂ ਸਾਹਿਬਾਨ ਨੇ ਅਸਥਾਨ ਨੇ ਉਹਨਾਂ ਦਾ ਖਿਆਲ ਰੱਖਿਆ ਜਾਵੇ ਵੀ ਜਾਣੇ ਕਿ ਜਿਹੜੀ ਟਿੱਕਾ ਟਿਪਣੀ ਸ਼ਰੋਗਰਾਂ ਤੇ ਕੀਤੀ ਸੀ ਉਹ ਨਾ ਕੀਤੀ ਜਾਵੇ ਕੁੱਲ ਮਿਲਾ ਕੇ ਮੈਂ ਜਿਹੜੀ ਗੱਲ ਕਹਿਣੇ ਚਾਹੁੰਨਾ ਇੰਬੀ ਡੇੜੀਆਂ ਪਹਿਲਾਂ ਡਫਲੀਆਂ ਆਪੋ ਆਪਣੀ ਮਰਜ਼ੀ ਦੇ ਨਾਲ ਵਜਦੀਆਂ ਸੀ ਕਿਉਂਕਿ ਢੋਲ ਜੀਰੋ ਦਾ ਮਸ਼ਹੂਰ ਹੈ ਉਸ ਢੋਲ ਤੇ ਡੱਗਾ ਮਾਰ ਕੇ ਹੁਣ ਸਾਰੇ ਇਕੱਠੇ ਨੱਚਣ ਦੀ ਕੋਸ਼ਿਸ਼ ਕਰਨਗੇ ਔਰ ਨੱਚਣ ਟੱਪਣ ਵਾਲੇ ਜਿਹੜੇ ਹੁੰਦੇ ਨੇ ਉਹਨਾਂ ਦਾ ਸਿੱਖੀ ਦੇ ਨਾਲ ਕੌਮ ਦੇ ਨਾਲ ਕੋਈ ਬਹੁਤਾ ਲਗਾ ਦੇਗਾ ਨਹੀਂ ਹੁੰਦਾ ਮੈਨੂੰ ਪਤਾ ਹੈ ਢੱਡੀਆਂ ਵਾਲੇ ਸਮਰਥ ਸੁਣਨਗੇ ਉਹਨਾਂ ਦੀ ਵੀ ਇਹ ਗੱਲ ਆਜਮੇ ਨਹੀਂ ਆਉਂਦੀ ਉਹਨਰੇ ਕਾਲ ਤਖਤਾਂ ਦੇ ਜਹਦਾਰ ਨੇ ਉਹਨੇ ਤਾਂ ਹਾਜਮੇ ਗੱਲ ਆਉਂਦੇ ਹੀ ਨਹੀਂ ਹੁੰਦੇ ਕਿਉਂਕਿ ਜਦੋਂ ਇਹ ਬੰਦੇ ਸਿੱਖ ਰਹਿਤ ਮਰਦਾ ਦੀ ਗੱਲ ਕਰਦੇ ਨੇ ਇੱਕ ਸਾਲ ਤੋਂ ਲਗਾਤਾਰ ਢਡੀਆਂ ਵਾਲਿਆਂ ਨੂੰ ਜੇ ਵਾਸ਼ ਕਰਕੇ ਦੇਖੀਏ ਤਾਂ ਉਹ ਕਿ ਗੁਰਮਤਾ ਬੋਲ ਵਾਲਾ ਨਹੀਂ ਬਸ ਇੱਕ ਮਨਾਈ ਜਿਵੇਂ ਇੱਕ ਬਿਜ਼ਨਸਮੈਨ ਆਪਣਾ ਬਿਜ਼ਨਸ ਵੱਡਾ ਕਰਨ ਵਾਸਤੇ ਲੱਗਾ ਹੁੰਦਾ ਇਦਾਂ ਦੀ ਉਥੇ ਦੀ ਜਿਹੜੀ ਰੌ ਰਹਿਤ ਹੈ ਟਟਕਵਾਲੇ ਦੇ ਚੱਲ ਰਹੀ ਹੈ ਇਹ ਚ ਕੋਈ ਦੋਰਾਮਾ ਨਹੀਂ ਤੁਸੀਂ ਤਸਵੀਰਾਂ ਦੀ ਗੱਲ ਕਰ ਲਓ ਉਹ ਕਹਿੰਦੇ ਮੈਨੂੰ ਚੰਗੀਆਂ ਲੱਗਦੀਆਂ ਨਹੀਂ ਹੋਰ ਬਹੁਤ ਖੁਸ਼ ਹੈ ਇਹਨੂੰ ਫਰੋਲਣ ਦੀ ਲੋੜ ਨਹੀਂ ਤੇ ਹੁਣ ਜਦੋਂ ਤੁਸੀਂ ਸਿੱਖ ਰਹਿਤ ਮਰਦਾਂ ਦੀ ਗੱਲ ਕਰਦੇ ਹੋ ਕਿ ਉਦੋਂ ਜਿਹੜਾ ਟਕਸਾਲੀ ਲਾਣਾ ਹੈ ਆ ਜਿਹੜਾ ਨਿਹੰਗ ਸਿੰਘ ਨੇ ਡੇਰਿਆਂ ਵਾਲੇ ਨੇ ਇਹ ਕੱਲ ਤੱਕ ਅਧਿ ਰਹਿਤ ਮਰਦਾਂ ਨੂੰ ਮੰਨਦੇ ਆ ਬਿਲਕੁਲ ਨਹੀਂ ਮੰਨਦੇ ਕੀਪਿੰਡ ਰਾਂ ਵਾਲਿਆਂ ਨੇ ਕੱਲ ਤਖਤ ਦੇ ਰਤਮ ਰਤਨ ਬੰਨਿਆ ਸੀ ਬਿਲਕੁਲ ਬਸ ਉਹਦਾ ਇਹਨਾਂ ਕੋਲੇ ਨਾਰਾ ਸੀ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ शान ਹੈ ਇਹਦਾ ਨਾਰੇ ਲਾਈ ਗਏ ਹੁਣ ਵੀ ਇਦਾਂ ਹੀ ਲੱਗਦੇ ਆ ਔਰ ਜਿਹੜੀ ਗੱਲ ਤਲਦੀਪ ਸਿੰਘ ਗੜਗਾਜੇ ਨੇ ਕਹੀ ਹੈ ਕਿ ਸਿੱਖ ਪਰੰਪਰਾਵਾਂ ਦਾ ਖਿਆਲ ਰੱਖਿਆ ਜਾਵੇ ਸੰਸਥਾਵਾਂ ਦਾ ਖਿਆਲ ਰੱਖਿਆ ਜਾਵੇ ਮਤਲਬ ਇਹੀ ਗੱਲ ਗਿਆਨੀ ਹਰਪੀ ਸਿੰਘ ਨੇ ਵੀ ਕਹੀ ਸੀ ਉਹੀ ਨੀਟੇ ਵਾਲਾ ਬਿਆਨ ਹੈ ਇਹ ਇਹਦੇ ਵਿੱਚ ਕੋਈ ਨਵਾਂ ਨਹੀਂ ਹੈਗਾ ਰਹੀ ਗੱਲ ਸਿੱਖ ਕੌਮ ਦੀ ਇਹਨਾਂ ਸਾਰਿਆਂ ਨੂੰ ਮੈਂ ਦੱਸਣਾ ਚਾਹਨਾ ਭਾਵੇਂ ਤਖਤਾਂ ਦੇ ਜਹਦਾਰ ਹੋਣ ਭਾਵੇਂ ਢੜੀਆਂ ਵਾਲੇ ਹੋਣ ਭਾਵੇਂ ਬੀਬੀ ਜੰਗੀਰ ਕੌਰ ਹੋਵੇ ਤੁਹਾਡੀ ਕੌਮ ਨੂੰ ਕੋਈ ਬਹੁਤੀ ਵੱਡੀ ਲੋੜ ਨਹੀਂ ਜਿਹੜੀ ਕੌਮ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਸਾਜੀ ਕਹਿ ਲਈਏ ਜਾਂ ਜਿਹੜੀ ਕੌਮ ਦੇ ਮੋਢੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਹੋਣ ਉਸ ਕੌਮ ਦੇ ਵਿੱਚ ਬਹੁਤ ਵੱਡੇ ਵੱਡੇ ਵਿਦਵਾਨ ਹੈਗੇ ਤੇ ਉਸ ਕੌਮ ਕੋਲੇ ਜਿਹੜਾ ਸਿਧਾਂਤ ਹੈ ਉਹ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਹੈ ਤੇ ਐਦੋਂ ਵੱਡੀ ਗੱਲਬਾਤ ਨਾ ਢੱਡੀਆਂ ਵਾਲੇ ਕਰ ਸਕਦੇ ਆ ਨਾ ਬੀਬੀ ਜਗੀਰ ਕੌਰ ਨਾ ਤਖਤ ਜਦਰ ਕਰ ਸਕਦੇ ਇਹ ਸਮੁੱਚੀ ਕੌਮ ਨੂੰ ਪਤਾ ਹੈ ਵੀ ਤੁਸੀਂ ਕੌਮ ਦੇ ਨਾਂ ਤੇ ਜਿਹੜਾ ਟੰਡੋਰਾ ਫਿੱਟ ਕੇ ਆਪਣੇ ਆਪ ਨੂੰ ਹਾਈਲਾਈਟ ਕਰ ਦਿਓ ਆਪਣਾ ਬਿਜ਼ਨਸ ਵੱਡਾ ਕਰ ਦਿਓ ਜਦ ਕਿਹੜੀ ਕ੍ਰਿਟਿਕਲ ਪਾਰਟੀ ਤੁਸੀਂ ਹਮਾਇਤ ਕਰਦੇ ਹੋ ਔਰ ਕਿਹਨੂੰ ਤੁਸੀਂ ਬਚਾਉਣ ਦੀ ਕੋਸ਼ਿਸ਼ ਕਰਦੇ ਹੋ ਇਹ ਜਿਹੜੇ ਬਹੁਤ ਸੁਲਝੇ ਹੋਏ ਇਨਸਾਨ ਸਿੱਖ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਮੇਰਾ ਕੋਈ ਇੱਥੇ ਮਕਸਦ ਇਹ ਨਹੀਂ ਕਿ ਢੱਡੀਆਂ ਵਾਲੇ ਨੀਮਾ ਚ ਘਾਇਆ ਜਾਵੇ ਜਾਂ ਜਹਦਾਰਾਂ ਦੀ ਤੋਹਫੀਰ ਕੀਤੀ ਜਾਵੇ ਜਾਂ ਕਿਸੇ ਪਾਰਟੀ ਦੇ ਵਿਰੋਧ ਵਿੱਚ ਬੋਲਿਆ ਜਾਵੇ ਪ੍ਰੋਬਲਮ ਇਹ ਹੈ ਵੀ ਇਹ ਸਭ ਕੁਝ ਹੁਣ ਕਿਉਂ ਹੋ ਰਿਹਾ ਪਹਿਲਾਂ ਕਿਉਂ ਨਹੀਂ ਹੋਇਆ ਜਦ ਤੁਸੀਂ ਰਹਿਤ ਮਰਿਆਦਾ ਦੀ ਗੱਲ ਕਰਦੇ ਹੋ ਉਹਦੇ ਵਿੱਚ ਤਾਂ ਬਹੁਤ ਕੁਝ ਹੁੰਦਾ ਮੈਂ ਜਦੋਂ ਨਹੀਂ ਗਾਂ ਦੀ ਗੱਲ ਕਰਦਾ ਟਕਸਾਲੀ ਲੈਣ ਦੀ ਗੱਲ ਕਰਦਾ ਜਾਂ ਬੀਬੀ ਜਗੀਰ ਕੌਰ ਜਿਹੜੀ ਕੁੜੀ ਮਾਰਾ ਉਹਦੀ ਗੱਲ ਕਰਦਾ ਜਾਂ ਢੜੀਆਂਵਾਲ ਦੀ ਗੱਲ ਕਰਦੇ ਆ ਇਹਨਾਂ ਨੇ ਕਿੱਥੇ ਕਿਹਾ ਵੀ ਸਾਡੇ ਡੇਰੇ ਵਿੱਚ ਸਿੱਖ ਰਹਿਤ ਮਰਿਆਦਾ ਲਾਗੂ ਹੈ ਕਿਤੇ ਕਿਹਾ ਇਹਨਾਂ ਨੇ ਤੁਸੀਂ ਦੇਖਿਆ ਨਾ ਡੇਰੇ ਵਿੱਚ ਬਿਲਕੁਲ ਤਖਤਾਂ ਦੀ ਜਿਹੜੀ ਰਹਿਤ ਮਰਿਆਦਾ ਦੇ ਮੁਤਾਬਕ ਮਰਿਆਦਾ ਹੈਗੀ ਉਤਨਾ ਸਮੁੱਚੇ ਤਖਤਾਂ ਤੋਂ ਕਿਤੇ ਬਾਹਰ ਆਏ ਨਹੀਂ ਜਿਹੜਾ ਦੋਹਰਾ ਤੁਸੀਂ ਕੱਲ ਤੱਕ ਤੇ ਪੜਦੇ ਹੋ ਉਹ ਤੁਸੀਂ ਦਰਵਾਸਾ ਵਿੱਚ ਪੜਦੇ ਨਹੀਂ ਇਹ ਸ਼ਰਿਆਮ ਪਤਾ ਹੈ ਉੱਥੇ ਗੁਰੂ ਗ੍ਰੰਥ ਸਾਹਿਬ ਕੋਈ ਹੋਰ ਹੈ ਅਕਾਲ ਤਖਤ ਤੇ ਕੋਈ ਹੋਰ ਹੈ ਢੱਡਰੀਆਂ ਦੇ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਹੋਰ ਹੈ ਟਕਸਾਲੀਆਂ ਦੇ ਹੋਰ ਹੈ ਆ ਡੇਰਿਆਂ ਦੇ ਵਿੱਚ ਕੁਝ ਹੋਰ ਹੈ ਗੁਰੂ ਗ੍ਰੰਥ ਸਾਹਿਬ ਤਾਂ ਉਹੀ ਹੈ ਤੁਹਾਡੀਆਂ ਡਫਲੀਆਂ ਬਖਰੀਆਂ ਬਖਰੀਆਂ ਨੇ ਹੁਣ ਤੁਹਾਨੂੰ ਪਤਾ ਹੈ ਵੀ ਚਾਰ ਚਪੇਰوں ਛੇਤਰ ਪਹਿਣਗੇ ਮੈਂ ਕਿਹਦੇ ਕੋਲੇ ਜਾਵਾਂ ਮੈਨੂੰ ਕੌਣ ਬਚਾਓ ਮੈਂ ਕਿਹਦੇ ਕੋਲੇ ਜਾਵਾਂ ਮੈਨੂੰ ਕੌਣ ਬਚਾਓ ਮੇਰਾ ਪਰਦਾ ਕੌਣ ਖੋਲੂ ਮੇਰਾ ਪਰਦਾ ਕੌਣ ਰੱਖੂ ਹੁਣ ਤੁਹਾਨੂੰ ਇਹ ਲੱਗੀ ਪਈ ਹੈ ਹੋਰ ਕੁਝ ਨਹੀਂ ਮੈਂ ਤੇ ਜਿਹੜੀ ਬੇਨਤੀ ਕੀਤੀ ਹੈ ਇਹਨੂੰ ਧਿਆਨ ਦੇ ਨਾਲ ਸੁਣਿਓ ਜਰੂਰ ਵੀ ਜਿਹੜੀ ਸਟੇਟਮੈਂਟ ਬੀਬੀ ਜੰਗੀਰ ਕੌਰ ਦੇ ਨਾਲ ਖੜ ਕੇ ਢੱਡੀਆਂ ਵਾਲੇ ਨੇ ਦਿੱਤੀ ਹੈ ਕਿ ਢੱਡੀਆਂ ਵਾਲੇ ਇਹ ਪ੍ਰਵਾਨ ਕਰਨਗੇ ਵੀ ਜੋ ਕੁਝ ਮੇਰੇ ਨਾਲ ਹੋਇਆ ਉਹਨੂੰ ਭੁੱਲ ਜਾਣਗੇ ਜਾ ਜਦੋਂ ਢੱਡੀਆਂ ਵਾਲੇ ਕੱਲ ਤੱਕ ਤੇ ਜਾਣ ਤੋਂ ਮਨਾ ਕਰਦੇ ਸੀ ਕਿ ਮੈਂ ਜਾਂਦਾ ਨਹੀਂ ਮੈਂ ਜੁੱਤੀਆਂ ਵਿੱਚ ਨਹੀਂ ਵਹਿੰਦਾ ਕਿ ਉਹ ਥੁੱਕ ਕੇ ਚੱਟਣਗੇ ਇਹ ਜਿਹੜੇ ਲੋਕ ਸੁਣਦੇ ਨੇ ਥੋੜਾ ਜਿਹਾ ਉਹ ਵੀ ਧਿਆਨ ਦੇ ਨਾਲ ਜ਼ਰੂਰ ਸੁਣਨਗੇ ਵੀ ਹੋ ਕੀ ਰਿਹਾ ਕੋਸਟਾਂ ਪਾਈਆਂ ਵਜਾਰੀਆਂ ਨੇ ਕਿ ਢੱਡੀਆਂ ਵਾਲਾ ਨੂੰ ਹੋਣਾ ਪੈ ਸਕਦਾ ਹੈ ਕੱਲ ਤੱਕ ਤੇ ਪੇਸ਼ ਜਾਂ ਹੋ ਸਕਦੇ ਨੇ ਪੇਸ਼ ਇਹ ਕੀ ਹੈ ਇਹ ਡਰਾਮਾ ਨਹੀਂ ਇਹ ਡਰਾਮੇ ਬਾਰੇ ਜਿਹੜੇ ਸ਼ਹਿਰਦ ਲੋਕ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਬੀ ਕਾਮਨ ਨੂੰ ਇਹਦੇ ਵਿੱਚ ਕੋਈ ਬੈਨੇਫੀਟਰ ਨਹੀਂ ਇਹਨਾਂ ਦੇ ਆਪੋ ਆਪਣੇ ਬਿਜ਼ਨਸ ਨੇ ਕੋਈ ਕਿਸੇ ਪੋਲੀਟੀਕਲ ਪਰਿਵਾਰ ਨੂੰ بچਾਉਣ ਵਾਸਤੇ ਲੱਗਿਆ ਹੋਇਆ ਕੋਈ ਆਪਣਾ ਡੇਰਾ بچਾਉਣ ਵਾਸਤੇ ਲੱਗਿਆ ਹੋਇਆ ਜਿਹੜਾ ਜਰ ਉਹਨੇ ਆਪਣੀ ਜਹਦੜੀ ਬਚਾਉਣੇ ਹੁੰਦੀ ਹੈ ਕਾਮ ਲਈ ਕੁਝ ਨਹੀਂ ਹੈਗਾ ਇਹ ਗੱਲ ਚੇਤੇ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ